ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਨਿਊਜ਼ ਪੰਜਾਬ ਦੇ ਸਾਰੇ ਸਰੋਤਿਆਂ ਨੂੰ ਢੇਰ ਸਾਰਾ ਪਿਆਰ ਅਤੇ ਸਤਿਕਾਰ। ਮੈਂ ਹਾਂ ਰਾਜ ਸੰਧੂ ਤੇ ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬ। ਸੋ ਦੋਸਤੋ, ਇੱਕ ਵੱਡੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਿਹਾ ਹਾਂ। ਤੁਹਾਡੇ ਵਾਸਤੇ ਇੱਕ ਖੁਸ਼ਖਬਰੀ ਵੀ ਹੈ ਤੇ ਸਾਡੇ ਅ, ਦਰਸ਼ਕਾਂ ਵਾਸਤੇ ਇੱਕ ਉਤਸੁਕ ਭਰਿਆ ਹੋਇਆ ਜਿਹੜਾ ਮਾਹੌਲ ਅਸੀਂ ਸਿਰਜਣ ਜਾ ਰਹੇ ਹਾਂ, ਕਿਉਂਕਿ ਅ, ਸਾਡੇ ਸਾਡੀ ਟੀਮ ਵੱਲੋਂ ਜਿਹੜਾ ਇੱਕ ਅ, ਉਪਰਾਲਾ ਕੀਤਾ ਗਿਆ ਸੀਗਾ, ਜੋ ਅ, ਮਾੜੇ ਸਮੇਂ ਦੇ ਵਿੱਚ ਜਾਂ ਕਾਲੇ ਦੌਰ ਦੇ ਸਮੇਂ ਦੇ ਵਿੱਚ ਆਪਾਂ ਜੇ ਕਹਿ ਦਈਏ ਕਿ ਜਿਹੜੇ ਸਿੰਘ ਸ਼ਹੀਦ ਹੋਏ ਸੀ ਜਾਂ ਜਿਹੜੀਆਂ ਅ, ਮਾਵਾਂ ਨੇ ਜਿਹੜੇ ਦੁੱਖ ਝੱਲੇ ਸੀਗੇ, ਸ਼ਹੀਦ ਸਿੰਘਾਂ ਦੇ ਬੱਚਿਆਂ ਨੇ ਸ਼ਹੀਦ ਸਿੰਘਾਂ ਦੇ ਬੱਚਿਆਂ ਨੇ ਜਿਹੜੇ ਦੁੱਖ ਝੱਲੇ ਸੀਗੇ, ਉਸ ਨੂੰ ਬਿਆਨ ਕਰਦੀ ਇੱਕ ਜਿਹੜੀ ਕਹਾਣੀ ਹੈ, ਜਿਹਦੇ ਰਾਈਟਰ ਸੀਗੇ ਸੋਧ ਸਿੰਘ ਬਾਜ ਔਰ ਡਾਇਰੈਕਟਰ ਵੀ ਸੋਧ ਸਿੰਘ ਬਾਜ ਸੀਗੇ। ਉਹਨਾਂ ਵੱਲੋਂ ਇੱਕ ਕਹਾਣੀ ਜਿਹੜੀ ਦਰਸ਼ਕਾਂ ਦੇ ਰੂਬਰੂ ਕੀਤੀ ਗਈ ਸੀਗੀ ਬਾਜ ਟੀਵੀ ਤੇ, ਤੇ ਉਸ ਸਟੋਰੀ ਨੂੰ ਲੈ ਕੇ ਜਿਹੜਾ ਅਸੀਂ ਤੁਹਾਡੇ ਨਾਲ ਫਿਰ ਅੱਜ ਅਨਾਉਂਸਮੈਂਟ ਕਰਨ ਜਾ ਰਹੇ ਹਾਂ ਕਿ ਅਸੀਂ ਉਹ ਜਿਹੜੀ ਸਟੋਰੀ ਹੈ, ਬਹੁਤ ਜਲਦੀ ਉਹਦਾ ਜਿਹੜਾ ਦੂਸਰਾ ਭਾਗ ਅਸੀਂ ਲੈ ਕੇ ਆ ਰਹੇ ਹਾਂ।
ਗਲਤ ਨੇ ਉਹ ਲੋਕ ਜਿਹੜੇ ਸਾਡੀ ਲੜਾਈ ਨੂੰ ਹਿੰਦੂਆਂ ਜਾਂ ਦੇਸ਼ ਦੇ ਖਿਲਾਫ ਸਮਝਦੇ ਨੇ। ਜਿਹੜੇ ਸਮਝਦੇ ਨੇ, ਮੈਂ ਉਹਨਾਂ ਤੋਂ ਪੁੱਛਦਾ।
ਇਹਨਾਂ ਨੇ ਤੇ ਨੀਂਦ ਹਰਾਮ ਕੀਤੀ ਪਈ। ਤੇਰੀ।
ਸੋ ਜਿਹਦੇ ਵਿੱਚ ਡੀਓਪੀ ਰਾਣਾ ਅਲੀਪੁਰ ਜੀ ਨੇ ਕੀਤਾ ਸੀਗਾ ਤੇ ਬਹੁਤ ਸਾਰੇ ਜਿਹੜੇ ਅ, ਨਾਮੀ ਆਰਟਿਸਟ ਵੀ ਉਹਦੇ ਵਿੱਚ ਕੰਮ ਕਰ ਚੁੱਕੇ ਸੀ ਤੇ ਸੰਗੀਤਕਾਰ ਵੀ ਉਹਦੇ ਵਿੱਚ ਕੰਮ ਕਰ ਚੁੱਕੇ ਸੀਗੇ ਤੇ ਕੁਲਦੀਪ ਰਿੰਗੜੀ ਜੀ ਦਾ ਲਿਖਿਆ ਹੋਇਆ ਗੀਤ ਵੀ ਉਹਦੇ ਵਿੱਚ ਤੁਸੀਂ ਸੁਣਿਆ ਸੀਗਾ। ਸਾਨੂੰ ਤੁਸੀਂ ਢੇਰ ਸਾਰਾ ਪਿਆਰ ਉਸ ਫਿਲਮ ਦੇ ਵਿੱਚ ਦਿੱਤਾ ਸੀਗਾ ਤੇ ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ ਦੂਸਰਾ ਭਾਗ ਅਸੀਂ ਸ਼ੂਟ ਕਰਨ ਜਾ ਰਹੇ ਹਾਂ, ਉਹਦੇ ਵਿੱਚ ਵੀ ਤੁਸੀਂ ਸਾਨੂੰ ਢੇਰ ਸਾਰਾ ਪਿਆਰ ਦਿਓਗੇ, ਕਿਉਂਕਿ
ਅਬ ਜੂਜਨ ਕੋ ਦਾਓ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਜ ਮਾਂਡਿਓ ਸੂਰਮਾ, ਖੇਜ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ, ਅਬ ਜੂਜਨ ਕੋ ਦਾਓ।
ਕਿ ਤੁਹਾਡਾ ਪਿਆਰ ਹੀ ਸਾਡੇ ਵਾਸਤੇ ਦੁਆਵਾਂ ਨੇ, ਤੁਹਾਡਾ ਪਿਆਰ ਹੀ ਸਾਡੇ ਵਾਸਤੇ ਪ੍ਰੋਫਿਟ ਹੈ ਤੇ ਤੁਹਾਡਾ ਪਿਆਰ ਹੀ ਸਾਡੇ ਵਾਸਤੇ ਸਭ ਕੁਝ ਹੈ। ਤੁਹਾਡੇ ਪਿਆਰ ਨੇ ਸਾਨੂੰ ਜਿਹੜਾ ਦੂਸਰਾ ਪਾਰਟ ਜਿਹੜਾ ਉਹਦਾ ਸ਼ੂਟ ਕਰਨ ਵਾਸਤੇ ਮਜਬੂਰ ਕੀਤਾ ਹੈ ਤੇ ਸਾਡੀ ਟੀਮ ਨੇ ਅਹ, ਇਹ ਤਹੱਈਆ ਕੀਤਾ ਹੈ ਕਿ ਅਸੀਂ ਜਿਹੜਾ ਚੁਰਾਸੀ ਦੀ ਪੀੜ ਜਿਹੜਾ ਭਾਗ ਪਹਿਲਾਂ ਕੀਤਾ ਸੀਗਾ ਤੇ ਉਹਦਾ ਦੂਸਰਾ ਭਾਗ ਜਲਦੀ ਆਪਾਂ ਸ਼ੂਟ ਕਰਕੇ ਅਹ, ਤੁਹਾਡੇ ਦਰਸ਼ਕਾਂ ਦੇ ਰੂਬਰੂ ਕਰਾਂਗੇ। ਸੋ ਅੱਜ ਅਸੀਂ ਨਿਊਜ਼ ਪੰਜਾਬ ਦੇ ਉੱਪਰ ਜਿਹੜੀ ਇਹ ਅਨਾਉਂਸ ਕਰ ਰਹੇ ਹਾਂ। ਸੋ ਸੋ ਦੋਸਤੋ, ਚੁਰਾਸੀ ਦੀ ਪੀੜ ਭਾਗ ਦੂਸਰੇ ਜਿਹੜਾ ਮਿਊਜ਼ਿਕ ਹੈ, ਜਿਹੜਾ ਪੋਸਟ ਪ੍ਰੋਡਕਸ਼ਨ ਦਾ ਜਿਹੜਾ ਕੰਮ ਹੈ, ਉਹ ਕਰਨ ਮਿਊਜ਼ਿਕ ਵੱਲੋਂ ਕੀਤਾ ਜਾ ਰਿਹਾ ਹੈ। ਸੋ ਜਲਦੀ ਮਿਲਦੇ ਹਾਂ ਚੁਰਾਸੀ ਦੀ ਪੀੜ ਭਾਗ ਦੂਜੇ ਦੇ ਨਾਲ। ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਅਬ ਜੂਜਨ ਕੋ ਦਾਓ, ਅਬ ਜੂਜਨ ਕੋ ਖੇਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ, ਅਬ ਜੂਜਨ ਕੋ ਦਾਓ, ਅਬ ਜੂਜਨ ਕੋ ਦਾਓ, ਅਬ ਜੂਜਨ ਕੋ ਦਾਓ, ਅਬ ਜੂਜਨ ਕੋ ਦਾਓ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾਓ, ਖੇਜ ਮਾਂਡਿਓ ਸੂਰਮਾ, ਖੇਜ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ, ਅਬ ਜੂਜਨ ਕੋ ਦਾਓ।